ਬਾਬੇ ਨਾਨਕ ਨੇ ਇਹ ਗੱਲ ਕਹੀ ਸੀ, ਉੱਤਮ ਖੇਤੀ, ਮੱਧ ਵਪਾਰ, ਨਖਿੱਧ ਚਾਕਰੀ। ਮਟਰ ਲਾਏ ਆ, ਮੇਥੇ, ਮੇਥੀ, ਜਾਣੀ ਸਾਰਾ ਕੁਝ ਹੀ ਹੈ ਬੇਸਿਕਲੀ ਜੀ। ਹੁਣ ਤਿੰਨ ਚਾਰ ਤਰ੍ਹਾਂ ਦੀਆਂ ਤਾਂ ਸਾਡੇ ਕੋਲ ਘਰ ਦੀਆਂ ਦਾਲਾਂ ਹੀ ਆ।
ਬਿਲਕੁਲ।
ਤਾਂ ਜੀ ਇਹਨੂੰ ਨਾ ਕੱਟ ਲੈਂਦੇ ਆ ਜੀ ਛੋਟੇ ਛੋਟੇ ਪੀਸਿਸ ਦੇ ਵਿੱਚ, ਤੇ ਇਹਦੀ ਆਖੀ ਲਾਉਂਦੇ ਆ, ਬੱਡ ਕਹਿੰਦੇ ਆ ਜੀ ਇਹਨੂੰ।
ਠੀਕ ਹੈ ਜੀ।
ਬੱਡ ਇਹਦੇ ਵਿੱਚ ਲਾ ਕੇ ਜੀ, ਇਹ ਇੱਕ ਟਰੇ ਦੇ ਵਿੱਚ 50 ਬਡਸ ਲੱਗ ਜਾਂਦੇ ਆ ਜੀ।
ਠੀਕ ਹੈ ਜੀ।
ਇਹ ਤਕਰੀਬਨ 4 ਕੁ ਕਿੱਲਿਆਂ ਦਾ ਮਾਲ ਆ ਜੀ। ਸਾਰੇ ਹੁੰਦੇ ਆ, punjab ਦੀ ਧਰਤੀ ਬਹੁਤ ਜ਼ਰਖੇਜ਼ ਧਰਤੀ ਆ ਜੀ, ਇੱਥੇ ਸਭ ਕੁਝ ਹੋ ਸਕਦਾ ਜੀ।
ਹਾਂਜੀ।
ਇਹ ਜੰਗਲੀ ਭਿੰਡੀ ਆ ਜੀ, ਇਹ ਯੂਪੀ ਤੋਂ ਆਉਂਦੀ ਆ, ਸੁਖਲਈ ਵੀ ਕਹਿੰਦੇ ਆ ਇਹਨੂੰ।
ਇਹ ਗੁੜ ਬਣਾਉਣ ਦੇ ਵਿੱਚ ਵਰਤੀ ਜਾਂਦੀ ਹੈ ਜੀ ਜਿਵੇਂ?
ਇਹ ਜੀ ਅਸੀਂ ਜਿਵੇਂ ਇਹਦੀ ਮੈਲ ਕੱਟਦੇ ਆ ਇਹਦੇ ਨਾਲ
ਠੀਕ ਹੈ।
ਜੀ। ਅਸੀਂ ਇਹਦੇ ਉੱਪਰ ਕੋਈ ਸਪਰੇਅ ਨਹੀਂ ਕੀਤੀ, ਕੋਈ ਇਹਦੇ ਉੱਪਰ ਅਸੀਂ ਦੂਜਾ ਰਿਓ ਨਹੀਂ ਪਾਇਆ, ਡਾਈ ਜਾਂ ਯੂਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦ ਹਾਂ ਪਿੰਡ halwara, ਜ਼ਿਲ੍ਹਾ ਲੁਧਿਆਣਾ। ਨੇੜੇ halwara ਏਅਰਪੋਰਟ ਵੀ ਜਿਹੜਾ ਬਣ ਕੇ ਜਲਦ ਲੋਕਾਂ ਨੂੰ ਸਮਰਪਿਤ ਹੋਊਗਾ। ਤੇ ਜਦੋਂ ਅਸੀਂ ਹਲਵਾਰੇ ਤੋਂ ਪੱਖੋਵਾਲ ਨੂੰ ਜਾਂਦੇ ਹਾਂ ਤਾਂ ਹਲਵਾਰੇ ਦੇ ਮੁੱਢ ਵਿੱਚ ਕਿਸਾਨ ਵੀਰ ਆ ਸਾਡੇ ਮਨਦੀਪ halwara, ਜਿਹੜੇ ਕਿ ਲੰਮਾ ਸਮਾਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਆਪਣਾ ਰੁਜ਼ਗਾਰ ਕਰਦੇ ਆਏ ਨੇ ਤੇ ਹੁਣ ਪੂਰਾ ਕੰਮ ਸਮੇਟ ਕੇ ਉਹ punjab ਦੀ ਧਰਤੀ ਦੇ ਉੱਪਰ ਪਹੁੰਚੇ ਨੇ। ਤਾਂ ਆਪਣੇ ਖੇਤ ਦੇ ਵਿੱਚ ਉਹ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਉਗਾਉਂਦੇ ਨੇ, ਤਾਂ ਉੱਥੇ ਹੀ ਉਹਨਾਂ ਦਾ ਘਲਾੜਾ ਵੀ ਲਾਇਆ ਹੋਇਆ ਤੇ ਗੁੜ ਵੀ ਤਿਆਰ ਕਰਦੇ ਨੇ ਤੇ ਵੱਖ-ਵੱਖ ਉਹਨਾਂ ਦੇ ਜਿਹੜੇ ਪ੍ਰੋਜੈਕਟ ਨੇ ਤਿਆਰ ਕਰਕੇ ਉਹ ਵੇਚੇ ਜਾਂਦੇ ਨੇ। ਤਾਂ ਉਹਨਾਂ ਦੇ ਨਾਲ ਅੱਜ ਗੱਲਬਾਤ ਅਸੀਂ ਕਰਾਂਗੇ ਤੇ ਆਓ ਮਿਲਾਉਂਦੇ ਹਾਂ ਮਨਦੀਪ ਸਿੰਘ halwara ਜੀ ਦੇ ਨਾਲ। ਹਾਂਜੀ, ਸਾਡੇ ਨਾਲ ਨੇ ਮਨਦੀਪ ਸਿੰਘ ਜੀ halwara. ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਅਸੀਂ ਸੜਕ ਤੋਂ ਜਾ ਰਹੇ ਸੀਗੇ, ਤੁਹਾਡੇ ਬੋਰਡ ਲੱਗੇ ਹੋਏ ਸੀ, ਪੜ੍ਹ ਕੇ ਆਏ ਹਾਂ।
ਹਾਂਜੀ ਹਾਂਜੀ
ਤਾਂ ਤੁਸੀਂ ਜਾਣਕਾਰੀ ਦਿਓ ਸਾਡੇ ਜਿਹੜੇ ਵੀ ਵੀਡੀਓ ਦੇਖਣ ਵਾਲੇ ਨੇ ਸਾਡੇ ਚੈਨਲ ਤੇ, ਤੇ ਤੁਸੀਂ ਇਸ ਜਗ੍ਹਾ ਦੇ ਉੱਪਰ ਆਪਣੀ ਜ਼ਮੀਨ ਦੇ ਵਿੱਚ ਕੰਮ ਕੀਤਾ ਸ਼ੁਰੂ ਕੀਤਾ। ਜਿਵੇਂ ਅਸੀਂ ਇਹ ਵੀ ਸਾਨੂੰ ਪਤਾ ਲੱਗਿਆ ਕਿ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਲੰਮਾ ਚਿਰ ਆਪਣਾ ਕਿੱਤਾ ਕਰਦੇ ਆਏ ਹੋ ਤੇ ਹੁਣ ਤੁਸੀਂ punjab ਦੀ ਧਰਤੀ ਤੇ ਆ ਗਏ ਹੋ, ਵਿਦੇਸ਼ਾਂ ਨੂੰ ਬਾਏ ਬਾਏ ਕਹਿਤਾ। ਤਾਂ ਪੂਰੀ ਜਾਣਕਾਰੀ ਦਿਓ ਬਾਈ ਜੀ।
ਹਾਂਜੀ, ਅਸੀਂ ਨਾ ਜੀ ਕਾਫੀ ਦੇਰ ਦੇ ਆਏ ਹੋਏ ਆ। ਉਦੋਂ ਅਸੀਂ ਖੇਤੀਬਾੜੀ ਨਹੀਂ ਸੀ ਸ਼ੁਰੂ ਕੀਤੀ, ਬੱਚੇ ਪੜ੍ਹਦੇ ਸੀਗੇ ਪਟਿਆਲੇ YPS, ਅਤੇ ਬੱਚਿਆਂ ਦੀ ਮੇਨ ਐਜੂਕੇਸ਼ਨ ਦਾ ਧਿਆਨ ਸੀਗਾ ਵੀ ਉਹ ਹੁਣ ਉਹ ਆਪਦੀ ਡਿਗਰੀਆਂ ਬੇਟੇ ਨੇ ਤਾਂ ਕਰ ਲਈ ਹੈ, ਬੇਟੀ ਹਜੇ ਕਰ ਰਹੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਬਸ ਹੁਣ ਅਸੀਂ ਉੱਧਰੋਂ ਥੋੜ੍ਹੇ ਜਿਹੇ ਫਰੀ ਹੋ ਗਏ ਹਾਂ ਬੱਚਿਆਂ ਬੰਨੀਓ, ਅਤੇ ਅਸੀਂ ਹੁਣ ਖੇਤੀ ਨਾਲ ਸ਼ੁਰੂ ਤੋਂ ਪਰਿਵਾਰ ਜੁੜਿਆ ਹੋਇਆ, ਤਾਂ ਖੇਤੀ ਪਸੰਦ ਆ ਜੀ ਸ਼ੁਰੂ ਤੋਂ ਹੀ ਕਰਨੀ, ਅਤੇ ਹੁਣ ਖੇਤੀ ਸ਼ੁਰੂ ਕੀਤੀ ਹੈ ਜੀ।
ਹਾਂਜੀ।
ਇਹ ਪਹਿਲਾ ਸਾਲ ਹੀ ਆ ਸਾਡਾ। ਐਤਕੀ ਅਸੀਂ ਸਿਰਫ 4 ਕੁ ਕਿੱਲਿਆਂ ਤੋਂ ਸ਼ੁਰੂ ਕੀਤੀ ਸੀ ਅਤੇ ਉਹਦਾ ਕਾਫੀ ਵਧੀਆ ਰਿਸਪੋਂਸ ਮਿਲ ਰਿਹਾ ਸਾਨੂੰ।
ਹਾਂਜੀ।
ਅਸੀਂ 5 ਕੁ ਤਰ੍ਹਾਂ ਦੀ ਤਾਂ ਕਣਕ ਲਾਈ ਹੈ ਜੀ।
ਠੀਕ ਹੈ ਜੀ।
ਇਹ ਸਿਰਫ ਇਹ ਕਣਕਾਂ ਜਿਹੜੀਆਂ ਹੈਗੀਆਂ, ਜਿਹੜੀ ਆਪਾਂ ਨੋਰਮਲ ਕਣਕ ਖਾਂਦੇ ਹਾਂ ਜੀ, ਉਹ ਕਣਕ ਦੇ ਵਿੱਚ ਨਾ ਨਿਊਟ੍ਰੀਸ਼ਨ ਵੈਲਿਊ ਜਮਾਂ ਖਤਮ ਹੋਈ ਹੋਈ ਆ।
ਠੀਕ ਹੈ ਜੀ।
ਜਿਹੜੀ ਕਣਕ ਅਸੀਂ ਲਾਉਂਦੇ ਹਾਂ, ਜਿਵੇਂ ਇਹ Organic ਆ, ਇਹਦੇ ਵਿੱਚ ਜਿਵੇਂ ਹੁਣ ਅਸੀਂ ਪਹਿਲਾ ਸਾਲ ਤਾਂ ਥੋੜ੍ਹਾ ਜਿਹਾ ਮਾੜੀ ਹੋਊਗੀ ਜੀ, ਦੋ ਸਾਲ ਮਾੜੀ ਹੋਊਗੀ ਕਣਕ, ਪਰ ਤੀਜੇ ਸਾਲ ਤੋਂ ਕਣਕ ਫਿਰ ਤੁਹਾਨੂੰ ਪੂਰੀ ਨਿਊਟ੍ਰੀਸ਼ਨ ਉਹਦੇ ਜਿਹੜੇ ਹੁੰਦੇ ਆ, ਜਿਹੜੇ ਤੱਤ ਹੁੰਦੇ ਆ, ਉਹ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਆ। ਜਿਹੜੀ ਇਹ ਕਣਕ ਹੁੰਦੀ ਹੈ, ਇਹ ਯੂਰੀਏ ਵਗੈਰਾ ਜਾਂ ਸਪਰੇਹਾਂ ਕਰਕੇ ਆਪਾਂ ਪਾਲ ਤਾਂ ਲੈਂਦੇ ਹਾਂ, ਪਰ ਇਹਦੇ ਵਿੱਚ ਤੱਤ ਕੋਈ ਨਹੀਂ ਹੁੰਦਾ ਜੀ।
ਠੀਕ ਹੈ।
ਇਹ ਬਿਮਾਰੀਆਂ ਕਾਫੀ ਫੈਲਾਉਂਦੀਆਂ ਇਹ ਚੀਜ਼ਾਂ, ਜਿਹੜੀਆਂ ਆਪਾਂ ਇਹ ਸਪਰੇਆਂ ਵਾਲੀਆਂ ਚੀਜ਼ਾਂ ਖਾਂਦੇ ਹਾਂ ਜਾਂ ਯੂਰੀਏ ਵਾਲੀਆਂ ਖਾਂਦੇ ਹਾਂ, ਇਸੇ ਕਰਕੇ ਬਿਮਾਰੀਆਂ ਆਪਾਂ ਨੂੰ ਜ਼ਿਆਦਾ ਵੱਧ ਰਹੀਆਂ ਜੀ।
ਇੱਕ ਬਾਈ ਜੀ, ਜਿਵੇਂ ਤੁਸੀਂ ਖੇਤੀ ਬਾਰੇ ਜਿਹੜਾ ਗਿਆਨ ਆ ਪਹਿਲਾਂ ਤੋਂ ਹੀ ਰੱਖਦੇ ਸੀ, ਜਿਵੇਂ ਵਿਦੇਸ਼ਾਂ ਦੀ ਧਰਤੀ ਅਮਰੀਕਾ ਦੇ ਵਿੱਚ ਤੇ ਕੈਨੇਡਾ ਵਿੱਚ ਰਹਿੰਦੇ ਸੀ, ਉੱਥੇ ਹੀ ਜਾਣਕਾਰੀ ਰੱਖਦੇ, ਜਾਂ ਤੁਸੀਂ ਇੱਥੇ ਬਕਾਇਦਾ ਆ ਕੇ punjab ਦੀ ਧਰਤੀ ਤੇ ਵੀ ਟ੍ਰੇਨਿੰਗ ਲਈ ਆ, ਜਿਹੜਾ ਤੁਸੀਂ ਸਾਰੀਆਂ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਬੀਜੀਆਂ ਨੇ ਤੇ ਰੇਹਾਂ ਸਪਰੇਹਾਂ ਜਿਹੜੀਆਂ ਨਹੀਂ ਕਰਦੇ, ਤੁਸੀਂ ਆਪਣਾ ਦੇਸੀ ਰੋਹ ਦੇ ਨਾਲ ਪਾਲਦੇ ਹੋ?
ਨਹੀਂ ਜੀ, ਟ੍ਰੇਨਿੰਗ ਤਾਂ ਮੈਂ ਸਿਰਫ ਗੁੜ ਸ਼ੱਕਰ ਦੀ ਅਤੇ ਸਿਰਕੇ ਦੀ ਲਈ ਆ।
ਠੀਕ ਹੈ ਜੀ।
ਬਾਕੀ ਕੁਛ ਇੰਟਰਸਟ ਇੱਧਰ ਨੂੰ ਹੋਣ ਕਰਕੇ ਮੇਰੇ ਦੋਸਤ ਆ ਇੱਕ ਡਾਕਟਰ ਭੁਪਿੰਦਰ ਸਿੰਘ, ਫਰੀਦਕੋਟ ਤੋਂ ਆ, ਡਾਇਰੈਕਟਰ ਆ ਉਹ ਆਪਣੇ ਸਿਹਤ ਵਿਭਾਗ ਦੇ ਵਿੱਚ।
ਹਾਂਜੀ। ਠੀਕ ਹੈ ਜੀ। ਹਾਂਜੀ।
ਕੁਛ ਉਹਨਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਇਕੱਠੇ ਕੰਮ ਕਰ ਰਹੇ ਹਾਂ। ਉਹਨਾਂ ਦੀ ਕਾਫੀ ਯੋਗਦਾਨ ਆ ਮੈਨੂੰ ਇਹ ਚੀਜ਼ ਵਿੱਚ।
ਹਾਂਜੀ।
ਉਹਨਾਂ ਦੀ ਦੱਸਦੇ ਆ ਉਹ ਜਿਵੇਂ ਆਪਾਂ ਕਰ ਲੈਂਦੇ। ਬਾਕੀ ਕੁਛ ਆਪ ਨੂੰ ਵੀ ਹੈਗਾ ਜੀ, ਪੜ੍ਹਦੇ ਸੁਣਦੇ ਦੇਖਦੇ ਰਹੀਦਾ ਜੀ। ਅੱਜ ਕੱਲ੍ਹ ਹਰੇਕ ਚੀਜ਼ ਤੁਹਾਨੂੰ ਮਿਲ ਜਾਂਦੀ ਆ, ਇੰਟਰਨੈਟ 'ਤੇ ਵੀ ਮਿਲ ਜਾਂਦੀ ਆ। ਪਲੱਸ ਹੋਰ ਵੀ ਕਾਫੀ ਆਪਣੇ punjab ਦੇ ਵਿੱਚ farmers ਹੈਗੇ ਆ ਜਿਹੜੇ ਬਹੁਤ ਜ਼ਿਆਦਾ ਵਧੀਆ ਖੇਤੀ ਕਰ ਰਹੇ ਆ, ਜਿਨ੍ਹਾਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਜੀ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਜਿਵੇਂ ਤੁਹਾਡੇ ਤੋਂ ਜਾਣਕਾਰੀ ਜਿਵੇਂ ਅਸੀਂ ਅੱਜ ਲੈ ਰਹੇ ਹਾਂ, ਤੁਹਾਡੀ ਵੀ ਵੀਡੀਓ ਲੋਕਾਂ ਤੱਕ ਜਾਊਗੀ। ਜਿਹੜੇ ਸਾਡੇ punjab ਦੇ ਜਿਹੜੇ ਨੌਜਵਾਨ ਨੇ ਉਹ ਵਿਦੇਸ਼ਾਂ ਵੱਲ ਨੂੰ ਭੱਜ ਰਹੇ ਨੇ ਕਿ punjab ਦੀ ਧਰਤੀ ਤੇ ਕੰਮ ਨਹੀਂ। ਕੰਮ ਤਾਂ ਜਿੰਨਾ ਮਰਜ਼ੀ ਕਰ ਲਓ, ਜ਼ਮੀਨ ਤੁਹਾਡੇ ਕੋਲ ਆ, ਤੁਸੀਂ ਕਰ ਸਕਦੇ ਹੋ। ਉਹਨਾਂ ਨੂੰ ਜ਼ਰੂਰ ਜਾਣਕਾਰੀ ਬਾਈ ਜੀ ਦੇਣੀ ਬਣਦੀ ਆ।
ਗੱਲ ਇਹ ਹੈ ਨਾ ਜੀ, ਜਿਵੇਂ ਆਪਾਂ ਉੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਆਪਾਂ ਕੰਮ ਨੂੰ ਕੰਮ ਸਮਝਦੇ ਹਾਂ।
ਹਾਂਜੀ।
ਸਵੇਰੋਂ ਆਪਾਂ 7 ਵਜੇ ਨਿਕਲ ਜਾਂਦੇ, ਸ਼ਾਮ ਨੂੰ 7 ਵਜੇ, 12 ਘੰਟੇ ਆਪਾਂ ਤਕਰੀਬਨ ਤਕਰੀਬਨ ਕੰਮ ਕਰਕੇ ਆਉਂਦੇ ਹਾਂ ਜੀ। ਵੱਧ ਵੀ ਕਰਦੇ ਆ, ਚਲੋ ਕੁਛ ਘੱਟ ਵੀ ਕਰਦੇ ਹੋਣਗੇ। ਜੇ ਆਪਾਂ 8 ਤੋਂ 10 ਘੰਟੇ, 8 ਘੰਟੇ ਵੀ ਜੇ ਆਪਾਂ ਪ੍ਰੋਪਰ ਆਪਦੀ ਖੇਤੀ ਨੂੰ ਦਿੰਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਕਿਸੇ ਵੀ ਕਿਸਮ ਦਾ ਕੋਈ ਘਾਟੇ ਵਾਲਾ ਸੌਦਾ ਹੈਗਾ। ਸਿਰਫ ਇੱਕ ਤੁਹਾਨੂੰ ਥੋੜ੍ਹਾ ਜਿਹਾ ਚੇਂਜ ਕਰਨ ਦੀ ਲੋੜ ਆ ਆਪਦੇ ਆਪ ਨੂੰ, ਵੀ ਜਿਵੇਂ ਆਪਾਂ ਕਣਕ ਸਿੱਟਣ ਜਾਂਦੇ ਹਾਂ ਜੀ ਮੰਡੀਆਂ ਦੇ ਵਿੱਚ, ਉਹਨੂੰ ਸਿੱਟਣ ਦੀ ਬਜਾਏ ਜੇ ਆਪਾਂ ਉਹਨੂੰ ਥੋੜ੍ਹਾ ਅਤੇ ਵਧੀਆ ਤਰੀਕੇ ਨਾਲ ਕੀਤਾ ਜਾਵੇ, ਤੁਹਾਡੇ ਕੋਲ ਆਪ ਗ੍ਰਾਹਕ ਆਉਣ ਅਤੇ ਫਿਰ ਤੁਹਾਨੂੰ ਸਹੀ ਮੁੱਲ ਮਿਲਦਾ ਜੀ।
ਹਾਂਜੀ। ਹਾਂਜੀ।
ਜਦੋਂ ਆਪਾਂ ਆਪ ਜਾ ਕੇ ਵੇਚਣ ਜਾਂਦੇ ਹਾਂ ਚੀਜ਼, ਫਿਰ ਉਹ ਗੱਲ ਬਣਦੀ ਨਹੀਂ ਜੀ।
ਬਿਲਕੁਲ।
ਥੋੜ੍ਹੀ ਹੋਵੇ ਚੀਜ਼ ਪਰ ਕੁਆਲਿਟੀ ਦਿਓ ਜੀ ਚੀਜ਼ ਦੀ, ਮੈਂ ਤਾਂ ਇਹ ਕਹਿੰਦਾ।
ਜਿਵੇਂ ਹੁਣ ਸਾਰੇ ਹੀ ਕਿਸਾਨਾਂ ਦੇ punjab ਦੇ ਵਿੱਚ ਤੁਸੀਂ ਦੇਖਿਆ ਹੋਊਗਾ ਪੂਰੇ ਆਲੂ ਹੀ ਆਲੂ ਬੀਜੇ ਹੋਏ ਨੇ, ਉਹ ਜਿਹੜੇ ਵਪਾਰੀ ਨੇ ਉਹੀ ਬਿਜਵਾਉਂਦੇ ਆ ਉਹਨਾਂ ਤੋਂ। ਉਹੀ ਤੁਸੀਂ ਆਲੂ ਆਪ ਬੀਜ ਕੇ ਆਪ ਵੇਚੋ ਤਾਂ ਫਿਰ ਵਧੀਆ ਫਾਇਦਾ ਨਹੀਂ ਹੋਊਗਾ ਜੀ?
ਬਿਲਕੁਲ ਜੀ ਬਿਲਕੁਲ, ਮੈਂ ਉਹੀ ਕਹਿ ਰਿਹਾ ਨਾ ਜੀ, ਵੀ ਜੇ ਆਪਾਂ, ਮੈਂ ਕਿਸੇ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਸੀਗੇ ਵੀ ਜਿੰਨੀ ਵੀ ਤੁਹਾਡੀ ਖੇਤੀ ਹੈਗੀ ਆ, ਤੁਹਾਡੀ 15% ਤੋਂ ਵੱਧ ਇੱਕ ਫਸਲ ਨਹੀਂ ਹੋਣੀ ਚਾਹੀਦੀ।
ਉਹ ਤਾਂ ਵਪਾਰੀ ਕਣੀ ਆਏ। ਹਾਂਜੀ,
ਵੀ ਰੱਬ ਨਾ ਕਰੇ ਇੱਕ ਕਿਸੇ ਪਾਸਿਓਂ ਤੁਹਾਨੂੰ ਕੋਈ ਮਾਰ ਵੀ ਪੈ ਜਾਂਦੀ ਹੈ, ਕੋਈ ਕੁਦਰਤ ਦੀ ਜਾਂ ਵੈਸੇ ਰੇਟ ਰੂਟ ਡਿੱਗ ਪੈਂਦੇ ਆ ਜੀ, ਉਹ ਮੋਨੋਪਲੀਆਂ ਚੱਲਦੀਆਂ, ਅਤੇ ਤੁਹਾਡੇ ਕੋਲੇ ਜੇ 15% ਤੋਂ ਵੱਧ ਨਹੀਂ ਕੋਈ ਇੱਕ ਫਸਲ ਹੋਊਗੀ ਤਾਂ ਤੁਸੀਂ ਫਿਰ ਇੱਕ ਫਸਲ ਤੁਹਾਨੂੰ ਮਾਰ ਦੇ ਵੀ ਗਈ ਤਾਂ ਦੂਜੀਆਂ ਫਸਲਾਂ ਤੋਂ ਉਹ ਕਵਰ ਅਪ ਕਰ ਜਾਂਦੀਆਂ।
ਬਿਲਕੁਲ।
ਹਾਂਜੀ ਹਾਂਜੀ,
ਤੇ ਇੱਕ ਬਾਈ ਜੀ, ਹੁਣ ਅਸੀਂ ਜਾਣਕਾਰੀ ਤੁਹਾਡੇ ਤੋਂ ਚਾਹਾਂਗੇ ਵੀ ਕਿਹੜੀ ਕਿਹੜੀਆਂ ਤੁਸੀਂ ਇੱਥੇ ਫਸਲਾਂ ਬੀਜੀਆਂ ਹੋਈਆਂ ਨੇ, ਤੇ ਜ਼ਰੂਰ ਦਰਸ਼ਕਾਂ ਨੂੰ ਦਿਖਾ ਦਿੱਤੀ ਜਾਵੇ, ਤੇ ਰਿਓ ਬਾਰੇ ਵੀ ਜਾਣਕਾਰੀ ਜ਼ਰੂਰ ਦਿਓ ਜੀ, ਤੁਸੀਂ ਰਿਓ ਕਿਹੜਾ ਵਰਤਦੇ ਹੋ ਜੀ?
ਠੀਕ ਹੈ ਜੀ। ਅਸੀਂ ਤਾਂ 5 ਤਰ੍ਹਾਂ ਦੀ ਤਾਂ ਜੀ ਕਣਕ ਲਾਈ ਹੋਈ ਹੈ ਇੱਥੇ।
ਪਹਿਲਾਂ ਹਾਂਜੀ,
ਇਹਦੇ ਵਿੱਚ ਜਿਵੇਂ ਇੱਕ ਸੋਨਾ ਮੋਤੀ ਆ, ਉਹਦਾ ਜਮਾਂ ਹੀ ਮੂੰਗੀ ਦੇ ਦਾਣੇ ਵਰਗਾ ਦਾਣਾ ਹੁੰਦਾ ਜੀ, ਗੋਲ, ਤਕਰੀਬਨ ਗੋਲ ਕਣਕ ਹੁੰਦੀ ਹੈ ਜੀ ਉਹ।
ਠੀਕ ਹੈ ਜੀ,
ਐਤਕੀ ਤਾਂ ਅਸੀਂ ਬੀਜ ਵੀ ਤਿਆਰ ਕਰ ਰਹੇ ਹਾਂ, ਗਾਹਾਂ ਤੋਂ ਅਸੀਂ ਅੱਗੇ ਤੋਂ ਦੇਵਾਂਗੇ ਜਿਹੜੇ ਬੰਦੇ ਇੰਟਰਸਟਡ ਹੋਣਗੇ ਕਣਕ ਲੈਣ ਦੇ।
ਠੀਕ ਹੈ ਜੀ।
ਅਤੇ ਇੱਕ ਹੈਗੀ ਆ ਜੀ ਕਾਲੀ ਕਣਕ, ਇੱਕ ਚਪਾਤੀ ਨੰਬਰ 1 ਆ, ਸੋਨਾ ਆਪਣੀ ਇੱਕ 826 ਤਾਂ ਨੋਰਮਲ ਵਰਾਇਟੀ ਆ, ਪਰ ਉਹਦੇ ਵਿੱਚ ਜਿਹੜੇ ਤੱਤ ਹੋਣਗੇ ਉਹ ਦੂਜੀਆਂ ਕਣਕਾਂ ਨਾਲੋਂ ਜ਼ਿਆਦਾ ਹੋਣਗੇ ਜੀ।
ਹਾਂਜੀ, ਬਿਲਕੁਲ ਠੀਕ ਹੈ ਜੀ।
ਇੱਕ ਬਾਂਸੀ ਆ ਜੀ।
ਹਾਂਜੀ,
ਅਤੇ ਬਾਕੀ ਅਸੀਂ ਅੱਡ ਅੱਡ ਵਰਾਇਟੀਜ਼ ਲਾਈਆਂ ਜੀ, ਜਿਵੇਂ ਚਿੱਟੇ ਛੋਲੇ ਵੀ ਲਾਏ ਆ, ਕਾਲੇ ਵੀ ਲਾਏ ਆ, ਆਹ ਲਸਣ ਲਾਇਆ ਜੀ 2-3 ਤਰ੍ਹਾਂ ਦਾ।
ਹੂੰ ਹੂੰ
ਫਿਰ ਅਸੀਂ ਹਾਲੋਂ ਲਾਈ ਆ ਜੀ, ਅਲਸੀ ਲਾਈ ਆ, ਆਪਣੀ ਸੌਂਫ ਆ ਜੀ, ਗੋਭੀ ਆ 3-4 ਤਰ੍ਹਾਂ ਦੀ, ਲੈਟਸ ਆ ਜੀ।
ਹੂੰ ਠੀਕ ਹੈ ਜੀ। ਹਾਂਜੀ, ਹਾਂਜੀ,
ਫਿਰ ਆਪਣੀ ਦੂਜੀ ਹੁੰਦੀ ਹੈ ਜੀ ਇੱਕ ਆਈਸਬਰਗ ਹੁੰਦਾ ਜਿਹੜਾ ਮੈਕਡੋਨਲਡਸ ਵਾਲੇ ਜਾਂ ਹੋਰ ਸਬਵੇ ਵਾਲੇ ਯੂਜ਼ ਕਰਦੇ ਆ ਜੀ।
ਹਾਂਜੀ,
ਮਟਰ ਲਾਏ ਆ, ਮੇਥੀ, ਜਾਣੀ ਸਾਰਾ ਕੁਛ ਹੀ ਹੈ ਬੇਸਿਕਲੀ ਜੀ। ਹੁਣ 3-4 ਤਰ੍ਹਾਂ ਦੀਆਂ ਤਾਂ ਸਾਡੇ ਕੋਲ ਘਰ ਦੀਆਂ ਦਾਲਾਂ ਹੀ ਆ, ਅਤੇ ਬਾਕੀ ਸਬਜ਼ੀਆਂ ਆ ਗਈਆਂ ਜੀ।
ਬਿਲਕੁਲ ਠੀਕ ਹੈ।
ਫਿਰ ਜਾਣੀ ਸਾਨੂੰ ਜੇ ਅਸੀਂ ਇੱਕ ਚੀਜ਼ ਵੀ ਰੋਜ਼ ਖਾਂਦੇ ਹਾਂ ਤਾਂ ਸਾਡੀ ਦੂਜੀ ਚੀਜ਼ ਦੀ ਵਾਰੀ 10 ਦਿਨਾਂ ਬਾਅਦ ਆਉਂਦੀ ਆ।
ਠੀਕ ਹੈ ਜੀ।
ਅਤੇ ਅਸੀਂ ਸਾਰਾ ਕੁਛ ਤਕਰੀਬਨ ਆਪਦਾ ਖੇਤ 'ਚ ਆਪ ਹੀ ਉਗਾਉਂਦੇ ਹਾਂ ਜੀ, ਬਾਹਰੋਂ ਅਸੀਂ ਕੋਈ ਦਾਲ ਸਬਜ਼ੀ ਲੈਂਦੇ ਨਹੀਂ।
ਠੀਕ ਹੈ ਜੀ।
ਆਲੂ ਵੀ ਐਤਕੀ ਅਸੀਂ ਲਾਏ ਸੀਗੇ ਜੀ, ਥੋੜ੍ਹੇ ਜਿਹੇ ਲਾਏ ਆ ਆਲੂ, ਉਹਦੀ ਅਸੀਂ ਮਲਚਿੰਗ ਦੇ ਨਾਲ ਆਲੂ ਲਾਏ ਆ, ਉੱਪਰ ਹੀ ਵੱਟ ਦੇ ਉੱਪਰ ਹੀ ਰੱਖ ਦਿੰਦੇ ਆ ਜੀ ਉਹਨੂੰ ਆਲੂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਅਤੇ ਉਹ ਆਲੂ ਜਾਣੀ ਕਿ ਇੰਨਾ ਕੁ ਜ਼ਿਆਦਾ ਟੇਸਟੀ ਆ, ਕਿਉਂਕਿ ਉਹਦੇ ਉੱਪਰ ਅਸੀਂ ਪਾਣੀ ਵੀ ਬਹੁਤ ਘੱਟ ਲਾਇਆ, ਵੱਟਾਂ 'ਤੇ ਲਾਇਆ ਜੀ। ਖੈਰ ਵੱਟਾਂ 'ਤੇ ਹੀ ਲਾਉਂਦੇ ਆ, ਪਰ ਜੇ ਮਲਚਿੰਗ ਕੀਤੀ ਹੋਵੇ ਤਾਂ ਤੁਹਾਨੂੰ ਪਾਣੀ ਜ਼ਿਆਦਾ ਲਾਉਣ ਦੀ ਲੋੜ ਨਹੀਂ ਪੈਂਦੀ, ਨਾ ਹੀ ਉਹਦੇ ਵਿੱਚ ਕੱਖ ਕੰਡਾ ਹੁੰਦਾ ਜੀ, ਫਿਰ ਤੁਹਾਨੂੰ ਗੁੱਡਣ ਦੀ ਵੀ ਲੋੜ ਨਹੀਂ ਪੈਂਦੀ।
ਠੀਕ ਹੈ ਜੀ। ਬਿਲਕੁਲ ਠੀਕ।
ਹਾਂਜੀ, ਸੋ ਤਕਰੀਬਨ ਸਾਰਾ ਕੁਛ ਲਾਇਆ। ਬਾਕੀ ਤੁਸੀਂ ਰੂੜੀ ਦੀ ਗੱਲ ਕਰ ਰਹੇ ਸੀ ਜੀ।
ਹਾਂਜੀ,
ਰੂੜੀ ਜੀ ਇਹ ਸਾਡੀ ਇੱਥੇ ਤਕਰੀਬਨ 15 ਕੁ ਟਰਾਲੀਆਂ ਰੂੜੀ ਦੀਆਂ ਹੈਗੀਆਂ ਜੀ।
ਠੀਕ ਹੈ ਜੀ।
ਇਹਦੇ ਵਿੱਚ ਅਸੀਂ ਜਿੰਨੀ ਵੀ ਘਲਾੜੇ ਦੀ ਮੈਲ ਹੁੰਦੀ ਆ ਜਾਂ ਅਖੀਰਲੀ ਪੱਤ ਹੁੰਦੀ ਆ, ਉਹਦੇ ਵਿੱਚ ਵੀ ਗੁੜ 2.5-3 ਕਿੱਲੋ ਰਹਿ ਜਾਂਦਾ ਜੀ।
ਹੂੰ
ਉਹ ਜਿਹੜਾ ਸਾਰਾ ਕੁਛ ਅਸੀਂ ਦੁਬਾਰਾ ਰੀਯੂਜ਼ ਨਹੀਂ ਕਰਦੇ ਉਹਨੂੰ, ਕਿਉਂਕਿ ਕਈ ਵਾਰੀ ਜਾਨਵਰ ਕੋਈ ਵਿੱਚ ਡਿੱਗ ਪੈਂਦਾ ਜਾਂ ਕੋਈ ਪੈਰ ਰੱਖ ਜਾਂਦਾ।
ਠੀਕ ਹੈ ਜੀ।
ਸਫਾਈ ਦਾ ਪੂਰਾ ਧਿਆਨ ਰੱਖੀਦਾ ਜੀ। ਇਹਦੇ ਵਿੱਚ ਅਸੀਂ ਜਿਵੇਂ ਕਾਰਬਨ ਵਧਾਉਣ ਲਈ ਕੋਲਾ, ਕੋਲੇ ਦਾ ਚੂਰਾ ਜੀ, ਇਹਦੇ ਵਿੱਚ ਅਸੀਂ ਖਲ, ਦੀਆਂ ਤਕਰੀਬਨ 2-3 ਬੋਰੀਆਂ।
ਹਾਂਜੀ,
ਫਿਰ ਇਹਦੇ ਵਿੱਚ ਅਸੀਂ ਤਕਰੀਬਨ 2 ਕੁਇੰਟਲ ਤੱਕ ਗੁੜ ਹੀ ਪਾਤਾ ਹੋਣਾ ਜੀ, ਗੁੜ ਜਾਂ ਕਹਿ ਲਓ।
ਰੂੜੀ ਦੇ ਰਿਓ ਵਿੱਚ।
ਹਾਂਜੀ, ਇਹਦੇ ਵਿੱਚ ਜੀ ਫਿਰ ਅਸੀਂ ਜਿਵੇਂ ਜਿਹੜੇ ਇੱਕ ਮਾਈਕੋਰਾਈਜ਼ਾ ਆਉਂਦਾ ਜੀ, ਟ੍ਰਾਈਕੋਡਰਮਾ ਸੂਡੋਮੋਨਾਸ ਆ, ਇਹ ਸਾਰੀਆਂ ਬਾਇਓ ਫਰਟੀਲਾਈਜ਼ਰ ਆ। ਇਹਦੇ ਨਾਲ ਵਿੱਚ ਨਾ ਜੀਵਾਣੂ ਪੈਦਾ ਹੁੰਦੇ ਆ ਜੀ ਉਹ ਚੀਜ਼ਾਂ ਦੇ ਨਾਲ।
ਠੀਕ ਹੈ ਜੀ।
ਜਦੋਂ ਅਸੀਂ ਉਹਨੂੰ ਜੀਵਾਣੂ ਇਹਦੇ ਵਿੱਚ ਛੱਡਦੇ ਹਾਂ ਤਾਂ ਫਿਰ ਉਹ ਮਲਟੀਪਲਾਈ ਹੁੰਦੇ ਆ, ਅਤੇ ਬੇਸਿਕਲੀ ਇਹਦੇ ਵਿੱਚ ਡੀਕੰਪੋਜ਼ਰ ਵੀ ਪਾਉਂਦੇ ਹਾਂ, ਪਾਣੀ ਛੱਡਦੇ ਹਾਂ ਜੀ ਇਹਦੇ ਉੱਪਰ।
ਹੂੰ।
ਪਾਣੀ ਨਾਲੇ ਅਸੀਂ ਇਹਨੂੰ ਗਿੱਲਾ ਰੱਖਦੇ ਹਾਂ, ਨਮੀ ਰੱਖਦੇ ਹਾਂ ਇਹਦੇ ਵਿੱਚ, ਤਾਂ ਕਿ ਇਹ ਪ੍ਰੋਪਰਲੀ ਦੂਜਾ ਡੀਕੰਪੋਜ਼ ਹੋ ਜਾਵੇ। ਜਿਹੜੀ ਰੂੜੀ ਆਪਾਂ ਵੈਸੇ ਖੇਤ ਘਰਾਂ 'ਚੋਂ ਚੱਕ ਕੇ ਪਾ ਲੈਂਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਉਹਦਾ ਸਗੋਂ ਨੁਕਸਾਨ ਹੀ ਹੁੰਦਾ ਜੀ।
ਠੀਕ ਹੈ।
ਕੋਈ ਵੀ ਰੂੜੀ ਜਦੋਂ ਪਾਉਣੀ ਆ ਆਪਾਂ, ਉਹਨੂੰ ਪ੍ਰੋਪਰ ਡੀਕੰਪੋਜ਼ ਕਰਨਾ ਜ਼ਰੂਰੀ ਹੈ ਜੀ, ਫੇਰ ਹੀ ਉਹਦੇ ਤੱਤ ਪ੍ਰੋਪਰ ਫਸਲ ਦੇ ਵਿੱਚ ਜਾਂਦੇ ਆ ਜੀ।
ਇੱਕ ਨਾ ਵੀਰ, ਜਦੋਂ ਅਸੀਂ ਰੂੜੀ ਪਿੰਡਾਂ ਵਿੱਚੋਂ ਚੱਕ ਕੇ ਖੱਤੇ ਵਿੱਚ ਪਾ ਦਿੰਦੇ ਹਾਂ, ਉਹਦੇ ਵਿੱਚ ਤਾਂ ਵੈਸੇ ਪਲਾਸਟਿਕ ਲਿਫਾਫੇ ਲਫੂਫੇ ਵੀ ਬਹੁਤ ਚਲੇ ਜਾਂਦੇ ਨੇ, ਉਹਦਾ ਵੀ ਧਿਆਨ ਰੱਖਣਾ ਪੈਂਦਾ ਹੋਊਗਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਤੁਸੀਂ ਉਹ ਦੇਖੋਗੇ ਰੂੜੀ ਦੇ ਵਿੱਚ ਤੁਹਾਨੂੰ ਕੋਈ ਪਲਾਸਟਿਕ ਦਿਖੂਗੀ ਨਹੀਂ ਜੀ। ਅਸੀਂ ਕੱਲੀ ਕੱਲੀ ਚੀਜ਼ ਅੱਡ ਬੋਰੀ ਲਾਈ ਹੋਈ ਹੈ ਜੀ।
ਠੀਕ ਹੈ ਜੀ।
ਉਹ ਅਸੀਂ ਖੇਤ 'ਚ ਵੀ ਤੁਹਾਨੂੰ ਸਾਡੇ ਪਲਾਸਟਿਕ ਨਹੀਂ ਦਿਖੂਗਾ ਜੀ ਛੇਤੀ ਕਿਤੇ, ਜਿਵੇਂ ਵੈਸੇ ਡਿੱਗਿਆ ਪਿਆ। ਹੁਣ ਯੂਜ਼ ਤਾਂ ਕਰਨਾ ਹੀ ਪੈਂਦਾ ਜੀ ਪਲਾਸਟਿਕ ਹੈ ਨਾ, ਆਪਾਂ ਐਵੇਂ ਕਹਿ ਦਈਏ ਵੀ ਅਸੀਂ ਵਰਤਦੇ ਹੀ ਨਹੀਂ ਗੇ ਹੈਗੇ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਖੇਤ ਦੇ ਵਿੱਚ ਬਿਨਾਂ ਮਤਲਬ ਦਾ ਪਲਾਸਟਿਕ ਖਿੰਡਿਆ ਨਾ ਮਿਲੇ ਸਾਨੂੰ।
ਨਹੀਂ, ਬਿਲਕੁਲ। ਜਿਵੇਂ ਬਾਈ ਜੀ ਹੁਣ ਤੁਸੀਂ ਜਿੰਨੀ ਕੁ ਫਸਲਾਂ ਗਿਣਾਈਆਂ ਨੇ ਜਿਹਦੇ ਵਿੱਚ ਤੁਸੀਂ ਪੈਦਾ ਕੀਤੀਆਂ ਨੇ, ਜਿਵੇਂ ਤੁਹਾਡੇ ਕੋਲੇ ਵੱਧ ਜਾਂਦੀ ਆ ਚੀਜ਼, ਜਿਵੇਂ ਤੁਹਾਡੇ ਜ਼ਰੂਰਤ ਤੋਂ ਬਾਅਦ ਵੱਧ ਜਾਂਦੀ ਆ, ਉਹਨੂੰ ਫਿਰ ਤੁਸੀਂ ਕਿਵੇਂ ਵੇਚਦੇ ਹੋ ਜੀ?
ਜ਼ਰੂਰਤ ਤੋਂ ਵੱਧ ਹੀ ਨਹੀਂ ਜੀ, ਪਹਿਲੀ ਗੱਲ ਤਾਂ ਇਹ ਆ। ਜੇ ਕੋਈ ਚੀਜ਼ ਖਰਾਬ ਵੀ ਹੋ ਗਈ ਉਹ ਜਾਂ ਅਸੀਂ ਉਹਨੂੰ ਫਿਰ ਰੂੜੀ 'ਤੇ ਹੀ ਸੁੱਟ ਲੈਂਦੇ ਹਾਂ ਜੀ।
ਹਾਂਜੀ। ਜਿਵੇਂ ਤੁਸੀਂ ਇਦੂ ਬਾਅਦ ਦੇ ਵਿੱਚ ਫਿਰ ਤੁਸੀਂ ਵੱਧ ਬੀਜੋਗੇ, ਮੇਰਾ ਕਹਿਣ ਦਾ ਮਤਲਬ ਇਹ ਸੀਗਾ ਵੀ ਜਦੋਂ ਤੁਸੀਂ ਹੋਰ ਵੱਧ ਜਿਵੇਂ ਜ਼ਮੀਨ ਖੇਤੀ ਕਿੱਲਿਆਂ ਵਿੱਚ ਬੀਜੋਗੇ ਕਾਹਨੂੰ, ਤਾਂ ਉਦੋਂ ਤੁਸੀਂ ਕਿਵੇਂ ਫਿਰ ਵੇਚੋਗੇ ਜੀ?
ਹਾਂਜੀ, ਵੇਚਾਂਗੇ ਜੀ ਅਸੀਂ। ਜਿਹੜੀ ਨਾ ਜਿਵੇਂ ਕਣਕ ਦੀ ਆਪਾਂ ਗੱਲ ਕਰੀਏ, ਇਹ ਕਣਕ ਤਾਂ ਜੀ ਲੋਕਾਂ ਨੂੰ ਮਿਲਦੀ ਨਹੀਂ ਜੀ।
ਹਾਂਜੀ।
ਸਾਨੂੰ ਹੁਣੀ ਇੰਨੀ ਜ਼ਿਆਦਾ ਡਿਮਾਂਡ ਆ, ਸਾਡੇ ਕੋਲ ਹੈ ਨਹੀਂ, ਅਸੀਂ ਜਵਾਬ ਦੇ ਚੁੱਕੇ ਹਾਂ ਵੀ ਸਾਡੇ ਕੋਲ ਹੈ ਨਹੀਂ ਜੀ ਐਤਕੀ ਕਣਕ, ਵੀ ਅੱਗੇ ਵਾਲੇ ਸਾਲ ਤੋਂ ਦੇਵਾਂਗੇ।
ਜਿਹੜੇ ਬੀਜ ਮੰਗਦੇ ਆ ਤੁਹਾਡੇ ਤਾਂ ਪਹਿਲਾਂ ਹੀ ਪਹੁੰਚ ਕਰ ਲਈ ਉਹਨਾਂ ਨੇ।
ਹਾਂਜੀ, ਪਹਿਲਾਂ ਹੀ ਜੀ ਉਹ ਕਹਿੰਦੇ ਆ ਸਾਨੂੰ ਦਿਓ, ਪਰ ਐਤਕੀ ਅਸੀਂ ਦੇ ਨਹੀਂ ਪਾਵਾਂਗੇ ਕਿਉਂਕਿ ਸਾਡੇ ਕੋਲ ਹਜੇ ਉਨੀ ਸਪਲਾਈ ਹੈ ਨਹੀਂ ਗੀ ਜੀ।
ਠੀਕ ਹੈ ਜੀ।
ਜਿਹੜੇ ਇਹੋ ਜਿਹੀ ਗੱਲ ਨਹੀਂ ਹੈਗੀ ਜੀ, punjab ਦੇ ਵਿੱਚ ਲੋਕਾਂ ਨੂੰ ਬਹੁਤ ਅਵੇਅਰਨੈਸ ਹੈਗੀ ਆ, ਜਿਨ੍ਹਾਂ ਨੂੰ ਹੈਗੀ ਆ ਉਹਨਾਂ ਨੂੰ ਬਹੁਤ ਆ, ਉਹ ਵਧੀਆ ਹੀ ਖਾਂਦੇ ਆ ਜੀ, ਉਹਨਾਂ ਨੂੰ ਚਾਹੇ ਜਿਹੜੇ ਮਰਜ਼ੀ ਰੇਟ ਮਿਲ ਜੇ ਚੀਜ਼।
ਹਾਂਜੀ।
ਪਰ ਇਹ ਆ ਗੱਲ ਕਿ ਘੱਟ ਆ ਪਰ ਹੈਗੇ ਆ ਜੀ, ਇਨਫ ਹੈਗੇ ਆ।
ਬਿਲਕੁਲ ਠੀਕ।
ਜਿਵੇਂ ਹੁਣ ਗੰਨਾ ਜੀ ਅਸੀਂ ਓਨਾ ਕੁ ਹੀ ਲਾਉਂਦੇ ਹਾਂ ਜਿੰਨਾ ਕੁ ਅਸੀਂ ਵੇਚ ਸਕੀਏ। ਜਿਵੇਂ ਅੱਧਾ ਕੁ ਕਿੱਲਾ ਅਸੀਂ ਹਲਦੀ ਲਾਈ ਹੋਈ ਆ ਜੀ, ਅਤੇ ਇਹਨੂੰ ਵੀ ਅਸੀਂ ਪ੍ਰੋਸੈਸ ਕਰਾਂਗੇ।
ਠੀਕ ਹੈ ਜੀ।
ਗੰਨਾ ਜੀ ਸਾਡੇ ਕੋਲ ਹਜੇ ਤਾਂ ਅੱਧਾ ਕੁ ਕਿੱਲਾ ਹੀ ਆ, ਬਾਕੀ ਤੁਸੀਂ ਇੱਧਰ ਦੇਖੋਗੇ ਇਹ ਅਸੀਂ ਜੀ 11 ਤਰ੍ਹਾਂ ਦੀਆਂ ਵਰਾਇਟੀਜ਼ ਇਹ 'ਤੇ ਲਾਈਆਂ।
ਹਾਂਜੀ। ਠੀਕ ਹੈ ਜੀ।
ਇਹਦੇ ਇਕੱਲੇ ਇਕੱਲੀ ਚੀਜ਼ 'ਤੇ ਜੀ ਟੈਗ ਲਾ ਤਾ ਜਿਹੜੀਆਂ ਵਰਾਇਟੀਜ਼ ਹੈਗੀਆਂ, ਅਤੇ ਇਹਦੇ ਨਾਲ ਟੈਗ ਲਾਏ ਹੋਏ ਆ ਜੀ ਵੀ ਕਿਹੜੀ ਨਸਲ ਆ ਜੀ ਇਹ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇਧਰਲੇ ਪਾਸੇ ਸਾਡਾ ਰਿਕਾਰਡ ਕੀਤਾ ਹੈ, ਦਿਖ ਨਹੀਂ ਰਿਹਾ।
ਹਾਂਜੀ।
ਤੇ ਇਹ ਨਹੀਂ ਹੈ ਜੀ, ਇਹ ਸਾਰੇ ਇੱਧਰ ਲਿਖਿਆ ਹੋਇਆ।
ਠੀਕ ਹੈ ਜੀ।
ਇਹ ਜੀ ਸਾਡੀ ਇਹ ਸਪੈਸ਼ਲ ਵੈਰਾਈਟੀ ਆ।
ਇਹ ਸਾਰੀ ਕਮਾਦ ਦੀ ਹੋਈ ਤਿਆਰ ਕਰ ਰਹੇ ਹੋ ਬੀਜ?
ਹਾਂਜੀ, ਇਹ ਕਮਾਦ ਦਾ ਜੀ। ਇਹਨੂੰ ਨਾ ਕੱਟ ਲੈਂਦੇ ਆ ਜੀ ਛੋਟੇ ਛੋਟੇ ਪੀਸਿਸ ਦੇ ਵਿੱਚ ਤੇ ਇਹਦੀ ਆਖੀ ਲਾਉਂਦੇ ਆ, ਵੱਡ ਕਹਿੰਦੇ ਆ ਜੀ ਇਹਨੂੰ।
ਠੀਕ ਹੈ ਜੀ।
ਵੱਡ ਇਹਦੇ ਵਿੱਚ ਲਾ ਕੇ ਜੀ, ਇਹ ਇੱਕ ਟਰੇ ਦੇ ਵਿੱਚ 50 ਬਡਸ ਲੱਗ ਜਾਂਦੇ ਆ ਜੀ।
ਠੀਕ ਹੈ ਜੀ।
ਇਹ ਤਕਰੀਬਨ 4 ਕੁ ਕਿੱਲਿਆਂ ਦਾ ਮਾਲ ਆ ਜੀ ਆਹ, ਜਿੰਨਾ ਵੀ ਤੁਹਾਨੂੰ ਦਿਖ ਰਿਹਾ ਥੋੜਾ ਜਿਹਾ।
ਹਾਂਜੀ।
ਇਹ ਪੁੰਗਰਨਾ ਸ਼ੁਰੂ ਹੋ ਗਿਆ ਜੀ ਹੁਣ।
ਠੀਕ ਹੈ ਜੀ।
ਜਦੋਂ ਇਹ ਬਸ ਇੱਕ ਅੱਧੇ ਦਿਨ 'ਚ ਇਹਨੂੰ ਅਸੀਂ ਕੱਢ ਕੇ ਇੱਥੇ ਵਿਛਾ ਦਿਆਂਗੇ, ਫਿਰ ਇਹਨੂੰ ਕਵਰ ਕਰ ਦਿਆਂਗੇ ਜੀ।
ਠੀਕ ਹੈ ਜੀ।
ਫਿਰ ਹੁਣ ਕਣਕ ਤੋਂ ਬਾਅਦ ਇਹ ਤਕਰੀਬਨ ਫੁੱਟ ਫੁੱਟ ਦਾ ਹੋ ਜਾਊਗਾ ਜਦੋਂ, ਫਿਰ ਅਸੀਂ ਇਹਨੂੰ ਆਪਣੇ ਖੇਤ ਦੇ ਵਿੱਚ ਟਰਾਂਸਪਲਾਂਟ ਕਰ ਦਾਂਗੇ।
ਇੱਕ ਨਾ ਬਾਈ ਜੀ, ਇੱਧਰਲੀ ਸਾਈਡ ਦੇ ਉੱਤੇ ਤੁਹਾਡੇ ਦੇਖਿਆ ਜੀ ਇੱਕ ਲਸਣ ਬੀਜਿਆ ਹੋਇਆ ਵਾ, ਤਾਂ ਇਹ ਪਹਿਲੀ ਵਾਰੀ ਦੇਖੀ ਆ ਜਿਹੜੀ ਨਸਲ ਦੀ।
ਹਾਂਜੀ, ਇਹ ਜੀ ਸਪੈਸ਼ਲ ਵੈਰਾਈਟੀ ਹੈ ਜੀ ਇਹ, ਜਾਣੀ ਹੁਣ ਮੈਨੂੰ ਐਗਜ਼ੈਕਟਲੀ ਤਾਂ ਪਤਾ ਨਹੀਂ ਹੈਗਾ, ਪਰ ਇਹ ਕਹਿੰਦੇ ਆ ਕਿ ਇਹ ਅਫਗਾਨਿਸਤਾਨ ਦੀ ਵੈਰਾਈਟੀ ਹੈ ਜੀ ਇਹ।
ਹਾਂਜੀ। ਠੀਕ ਹੈ ਜੀ, ਲਸਣ।
ਹਾਂਜੀ, ਇਹਦੀ ਗੱਠੀ ਐਡੀ ਵੱਡੀ ਗੱਠੀ ਹੁੰਦੀ ਹੈ ਜੀ, ਇਹਦੀ ਕਾਫੀ ਵੱਡੀ ਗੱਠੀ ਹੈ।
ਠੀਕ ਹੈ ਜੀ।
ਤੇ ਜਾਣੀ ਜਿਹੜੀ ਵਿੱਚ ਵੀ ਜਿਹੜੀਆਂ ਤੁਰੀਆਂ ਹੁੰਦੀਆਂ ਉਹ ਵੀ ਕਾਫੀ ਮੋਟੀਆਂ ਜੀ। ਤੇ ਖਾਣ 'ਚ
ਇਹ ਜਿਹੜਾ ਤੁਹਾਡਾ ਬੀਜ ਤਿਆਰ ਕਰ ਰਹੇ ਹੋ ਤੁਸੀਂ ਇਹ ਵੀ ਹੈ?
ਇਹਦਾ ਵੀ ਬੀਜ ਤਿਆਰ ਕਰ ਰਹੇ ਹਾਂ ਜੀ। ਹਜੇ ਤਾਂ ਅਸੀਂ ਬੀਜ 'ਤੇ ਹੀ ਕੰਮ ਕਰ ਰਹੇ ਹਾਂ ਜੀ ਬੇਸਿਕਲੀ, ਹੌਲੀ ਹੌਲੀ ਇਸ ਚੀਜ਼ ਨੂੰ ਵਧਾਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਬੂਟੇ ਕਾਫੀ ਸ਼ੌਂਕ ਆ ਜੀ ਬੂਟੇ ਲਾਉਣ ਦਾ।
ਠੀਕ ਹੈ ਜੀ।
ਆਹ ਅਸੀਂ 20 ਫੁੱਟ ਚੌੜੀ ਤਾਂ ਪਹੀ ਛੱਡੀ ਹੋਈ ਆ ਜੀ।
ਹਾਂਜੀ।
ਤੇ ਫਿਰ ਇਹਦੇ ਨਾਲ ਅਸੀਂ ਸਿਟਰਸ ਦੇ ਬੂਟੇ ਲਾਏ ਹੋਏ ਆ ਜੀ, 16 ਤਰ੍ਹਾਂ ਦੇ ਸਿਟਰਸ ਲਾਇਆ। ਬਾਕੀ ਜਿੰਨੀਆਂ ਵੀ ਵੈਰਾਈਟੀਜ਼ ਹੁੰਦੀਆਂ, ਆਲੂ ਬੁਖਾਰਾ ਵੀ ਲਾਇਆ ਜੀ, ਔਲੇ, ਕਟਹਲ ਲਾਈ ਆ ਜੀ, ਪਪੀਤਾ ਲਾਇਆ, ਅਨਾਰ ਆ ਜੀ, ਸਾਰੀਆਂ ਬੇਸਿਕਲੀ ਵੈਰਾਈਟੀਜ਼।
ਹਾਂਜੀ।
ਅੱਧਾ ਕੁ ਕਿੱਲਾ ਅਸੀਂ ਆੜੂਆਂ ਦਾ ਲਾਇਆ ਜੀ।
ਠੀਕ ਹੈ ਜੀ।
20 ਕੁ ਬੂਟੇ ਅਸੀਂ ਉਹਦੇ ਲਾਏ ਆ ਆਪਣੇ ਐਪਲ ਦੇ, ਤੇ 500 ਬੂਟਾ ਅਸੀਂ ਪਾਪੂਲਰ ਦਾ ਸਾਰੀ ਸਰਾਊਂਡਿੰਗ 'ਤੇ ਲਾਇਆ ਤਾ ਜੀ।
ਠੀਕ ਹੈ ਜੀ। ਜਿੰਨੇ ਵੀ ਤੁਸੀਂ ਆਪਣੇ ਫਲਾਂ ਬੂਟਿਆਂ ਦੇ ਨਾਮ ਲਏ ਨੇ, ਉਹ ਜਿਵੇਂ ਸਾਡੇ ਕਿਸਾਨ ਵੀਰ ਕੋਲ ਜਿਹੜੇ ਸਾਡੇ ਵੀਡੀਓ ਦੇਖ ਰਹੇ ਨੇ, ਘੱਟ ਗਿਆਨ ਰੱਖਦੇ ਨੇ, ਉਹ ਜਿੰਨੇ ਵੀ ਤੁਸੀਂ ਲਾਏ ਨੇ ਉਹ punjab ਦੀ ਧਰਤੀ ਤੇ ਹੋ ਸਕਦੇ ਨੇ ਨਾ ਪ੍ਰੋਪਰ ਜੀ?
ਹਾਂਜੀ ਹਾਂਜੀ, ਬਿਲਕੁਲ ਹੋ ਸਕਦੇ ਆ ਜੀ, ਸਾਰੇ ਹੁੰਦੇ ਆ। punjab ਦੀ ਧਰਤੀ ਬਹੁਤ ਜ਼ਰਖੇਜ਼ ਧਰਤੀ ਹੈ ਜੀ, ਇੱਥੇ ਸਭ ਕੁਝ ਹੋ ਸਕਦਾ ਜੀ, ਸਭ ਕੁਝ ਹੋ ਸਕਦਾ।
ਹਾਂਜੀ।
ਇਹ punjab ਦੀ ਧਰਤੀ ਵਰਗੀ ਕੋਈ ਧਰਤੀ ਨਹੀਂ ਹੈਗੀ ਦੁਨੀਆ ਦੇ ਵਿੱਚ ਜੀ, ਸਭ ਕੁਝ ਹੋ ਸਕਦਾ ਇੱਥੇ।
ਤੇ ਜਿਵੇਂ ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਮਿਹਨਤ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ ਹੋਊਗੀ, punjab ਦੀ ਧਰਤੀ ਤੇ ਵੀ ਤੁਸੀਂ ਲਗਾਤਾਰ ਕਰਦੇ ਹੋ, ਤਾਂ ਆਖਰ ਵਿੱਚ ਜਿਹੜੇ ਸਾਡੇ ਦੇਖਣ ਵਾਲੇ ਨੇ, ਕਿਸਾਨ ਵੀਰ ਨੇ ਜਾਂ ਸਾਡੇ ਨੌਜਵਾਨ ਨੇ ਕਿ ਜਿਹੜੇ ਖੇਤੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕੋਈ ਜਾਣਕਾਰੀ ਵੀ ਉਹਨਾਂ ਦੇ ਗਿਆਨ 'ਚ ਵਾਧਾ ਹੋ ਜਾਵੇ ਆਖਰ ਵਿੱਚ ਜੀ।
ਹਾਂਜੀ ਹਾਂਜੀ ਹਾਂਜੀ, ਗੱਲ ਇਹ ਹੈ ਜੀ, ਜਿਵੇਂ ਹੁਣ ਆਪਾਂ ਨਾ ਇਹ ਮੋਨੋਕਲਚਰ ਦੇ ਮਗਰ ਪਏ ਹੋਏ ਆ, ਝੋਨੇ ਕਣਕ ਦੇ ਮਗਰ ਪਏ ਹੋਏ ਆ।
ਹਾਂਜੀ।
ਜਿੰਨਾ ਚਿਰ ਹਰੇਕ ਕਿਸਾਨ ਇਹ ਮੋਨੋਕਲਚਰ ਚੋਂ ਨਿਕਲਦਾ ਨਹੀਂ, ਉਨਾ ਚਿਰ ਆਪਾਂ ਆਪਣੀ ਦੁਰਦਸ਼ਾ ਹੀ ਰਹਿਣੀ ਹੈ ਜੀ। ਪਾਣੀ ਥੱਲੇ ਜਾ ਰਹੇ ਆ, ਜ਼ਮੀਨਾਂ ਦੀ ਜਿਹੜੀ ਹੈਗੀ ਆ ਉਹਦੀ ਫਰਟੀਲਿਟੀ, ਜਿਵੇਂ ਆਪਾਂ ਕਹਿ ਲਓ ਵੀ ਉਹਦੀ ਉਹਦੇ 'ਚ ਜਾਨ ਨਹੀਂ ਰਹਿ ਗਈ ਜੀ ਆਪਣੀ ਧਰਤੀ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਉਹ ਆਪਾਂ ਹਾਂਜੀ ਹਾਂ।
ਉਹ ਰੇਹਾਂ ਸਪਰੇਹਾਂ ਕਰ ਕਰਕੇ ਅਸੀਂ ਜਾਨ ਕੱਢਤੀ ਜਾਂਦੇ ਨੇ ਜੀ ਉਹਦੀ।
ਬਾਕੀ ਜੀ ਜਿਹੜੀ ਆਪਾਂ ਵੀਡੀਸਾਈਡ ਯੂਜ਼ ਕਰਦੇ ਹਾਂ ਨਾ, ਜਿਵੇਂ ਜਿਹੜੀ ਘਾਹ ਮਾਰਨ ਵਾਲੀਆਂ ਦਵਾਈਆਂ ਵਾ, ਇਹ ਬਹੁਤ ਜ਼ਿਆਦਾ ਇਹ ਇਨਸਾਨਾਂ ਲਈ ਬਹੁਤ ਘਾਤਕ ਆ ਜੀ।
ਇੱਕ ਨਾ ਮਨਦੀਪ ਵੀਰ, ਅਸੀਂ ਪਹਿਲਾਂ ਖਬਰਾਂ ਪੜ੍ਹੀਆਂ ਸੀਗੀਆਂ, punjab ਦੀ ਧਰਤੀ ਦੇ ਉੱਤੇ ਇਦਾਂ ਦਾ ਵੀ ਹੈਗਾ ਪਿੰਡ ਜਿੱਥੇ ਆਲੇ ਦੁਆਲੇ ਉਹਨਾਂ ਨੇ ਤਾਰ ਲਾਤੀ, ਕਹਿੰਦੇ ਧਰਤੀ ਨੂੰ ਕੈਂਸਰ ਹੋ ਗਿਆ। ਇਹ ਵੀ ਸੁਣਨ ਚ ਆਇਆ ਜੀ।
ਬਿਲਕੁਲ ਜੀ, ਕੈਂਸਰ ਹੀ ਹੋਣਾ ਵਾ। ਦੇਖੋ ਮੇਰੀ ਗੱਲ ਸੁਣੋ, ਇਹ ਆਪਾਂ ਜਿੰਨੀ ਕੁਆਂਟਿਟੀ ਦੇ ਵਿੱਚ ਰੇਹਾਂ ਸਪਰੇਆਂ ਯੂਜ਼ ਕਰਦੇ ਹਾਂ, ਹਾਲਾਂਕਿ ਤੁਸੀਂ ਸਾਡੀ ਕਣਕ ਦੇਖੋਗੇ ਜਾਂ ਹੋਰ ਫਸਲਾਂ ਵੀ ਦੇਖੋਗੇ, ਸਾਡਾ ਪਹਿਲਾ ਸਾਲ ਆ ਜੀ ਐਤਕੀ, ਅਤੇ ਮੈਨੂੰ ਤਾਂ ਕਿਤੇ ਕੋਈ ਸਾਨੂੰ ਕੋਈ ਪ੍ਰੋਬਲਮ ਆਈ ਹੋਈ ਨਹੀਂ ਜੀ।
ਹੂੰ।
ਕਿਉਂ ਇੱਕ ਤਾਂ ਇਹ ਹੈ ਜੀ, ਜਿਵੇਂ ਹੁਣ ਗੰਨਾ ਵਾ ਸਾਡਾ ਜਾਂ ਕੋਈ ਵੀ ਫਸਲ ਆ ਜੀ, ਇੱਕ ਤਾਂ ਇਹਨੂੰ ਲਾਉਣਾ ਵੱਟਾਂ 'ਤੇ ਚਾਹੀਦਾ ਜੀ ਜਾਂ ਬੈੱਡ ਬਣਾ ਕੇ ਲਾਉਣਾ ਚਾਹੀਦਾ, ਕਿਉਂਕਿ ਜਿੰਨਾ ਚਿਰ ਫਸਲ ਨੂੰ ਪ੍ਰੋਪਰ ਧੁੱਪ ਅਤੇ ਹਵਾ ਨਹੀਂ ਮਿਲਦੀ, ਉਨਾ ਚਿਰ ਉਦੋਂ ਫਿਰ ਪ੍ਰੋਬਲਮ ਆਉਂਦੀਆਂ ਜੀ।
ਠੀਕ ਹੈ ਜੀ,
ਜੇ ਉਹਨੂੰ ਹਵਾ ਅਤੇ ਆਪਣੀ ਧੁੱਪ ਦੀ ਪ੍ਰੋਪਰ ਉਹਦੇ ਵਿੱਚ ਹੁੰਦੀ ਆ ਧੁੱਪ ਅਤੇ ਉਹਨੂੰ ਆਪਣਾ ਧੁੱਪ ਪ੍ਰੋਪਰ ਮਿਲਦੀ ਆ ਅਤੇ ਉਹਨੂੰ ਹਵਾ ਪ੍ਰੋਪਰ ਮਿਲਦੀ, ਛੇਤੀ ਬਿਮਾਰੀ ਲੱਗਦੀ ਨਹੀਂ ਜੀ।
ਬਿਲਕੁਲ ਠੀਕ।
ਹਾਂਜੀ ਹਾਂਜੀ
ਤੇ ਮਨਦੀਪ ਸਿੰਘ ਜੀ, ਆਖਰ ਵਿੱਚ ਸਾਨੂੰ ਤੁਸੀਂ ਗੁੜ ਤਿਆਰ ਕਰ ਰਹੇ ਹੋ, ਉਹ ਵੀ ਉਹਦੇ ਬਾਰੇ ਵੀ ਮਾੜੀ ਮੋਟੀ ਜਾਣਕਾਰੀ ਦਓਗੇ ਜੀ ਅੰਦਰ ਜਾ ਕੇ?
ਹਾਂਜੀ ਹਾਂਜੀ, ਆ ਜਾਓ ਜੀ।
ਆਓ।
ਗੁੜ ਸ਼ੱਕਰ ਅਸੀਂ ਬਣਾਉਂਦੇ ਹਾਂ ਜੀ, ਟਿੱਕੀ ਬਣਾਉਂਦੇ ਹਾਂ ਨਾਲ।
ਹਾਂਜੀ
ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਾਂ ਘਲਾੜੇ ਦਾ ਕੰਮ ਸ਼ੁਰੂ ਕੀਤਾ ਹੋਇਆ ਜੀ।
ਹਾਂਜੀ
ਆਹ ਇੱਧਰ ਟਿੱਕੀ ਬਣ ਰਹੀ ਹੈ ਅਤੇ ਇੱਧਰ ਅਸੀਂ ਜਿਹੜੀ ਆ ਮੈਲ ਵਗੈਰਾ ਇੱਥੇ ਆ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਇਹ ਫਿਰ ਉਹੀ ਗੱਲ ਪਹਿਲਾਂ ਹੀ ਦੱਸਿਆ ਵੀ ਰੂੜੀ 'ਤੇ ਪਾ ਦਈਦੀ ਹੈ ਜੀ। ਆਹ ਜੰਗਲੀ ਭਿੰਡੀ ਹੈ ਜੀ,
ਹਾਂ, ਭਿੰਡੀ ਦਾ ਜ਼ਿਕਰ ਕਰ ਰਹੇ ਸੀ ਬਾਈ ਜੀ ਤੁਸੀਂ।
ਇਹ ਜੰਗਲੀ ਭਿੰਡੀ ਹੈ ਜੀ, ਇਹ ਯੂਪੀ ਤੋਂ ਆਉਂਦੀ ਹੈ, ਸੁਖਲਈ ਵੀ ਕਹਿੰਦੇ ਆ ਇਹਨੂੰ।
ਇਹ ਗੁੜ ਬਣਾਉਣ ਦੇ ਵਿੱਚ ਵਰਤੀ ਜਾਂਦੀ ਹੈ ਜੀ ਜਿਵੇਂ?
ਇਹ ਜੀ ਅਸੀਂ ਜਿਵੇਂ ਇਹਦੀ ਮੈਲ ਕੱਟਦੇ ਹਾਂ ਇਹਦੇ ਨਾਲ, ਕੱਟੀ ਤਾਂ ਮੈਲ ਤਾਂ ਜੀ ਉਹਦੇ ਨਾਲ ਵੀ ਕੱਟੀ ਜਾ ਸਕਦੀ ਆ ਮਿੱਠੇ ਸੋਡੇ ਨਾਲ।
ਠੀਕ ਹੈ ਜੀ। ਮਿੱਠਾ ਸੋਡਾ ਪਾਉਂਦੇ ਆ ਜੀ ਆਮ।
ਹਾਂਜੀ, ਪਰ ਇਹਦੇ ਨਾਲ ਸਫਾਈ ਬਹੁਤ ਆਉਂਦੀ ਹੈ ਜੀ, ਚਮਕ ਆ ਜਾਂਦੀ ਹੈ ਉਹਦੇ ਉੱਪਰ, ਨਾਲੇ ਕਾਫੀ ਮਹਿੰਗੀ ਆਉਂਦੀ ਹੈ ਜੀ।
ਠੀਕ ਹੈ ਜੀ,
ਪਰ ਅਸੀਂ ਕੁਆਲਿਟੀ ਨਾਲ, ਜਿਵੇਂ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਅਸੀਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ ਜੀ।
ਬਿਲਕੁਲ ਠੀਕ ਹੈ ਜੀ।
ਇੱਧਰ ਦੇਖੋਗੇ ਜਿਹੜਾ ਆਹ ਘਲਾੜਾ ਜੀ ਅਸੀਂ ਲਾਇਆ, ਇੱਧਰ ਆ ਜਾਓ, ਉੱਪਰ ਆ ਜਾਓ ਜੀ, ਇੱਧਰ ਦੀ ਆ ਜਾਓ।
ਹਾਂਜੀ।
ਇਹ ਰੋਜ਼ ਦੀ ਰੋਜ਼ ਜੀ ਅਸੀਂ ਸਾਫ਼ ਕਰਦੇ, ਜਿਵੇਂ ਖੇਲ ਦੇਖੋਗੇ ਤੁਸੀਂ ਬਿਲਕੁਲ ਸਾਫ਼ ਆ ਜੀ। ਅਤੇ ਆਹ ਜਿਹੜਾ ਘਲਾੜਾ ਜੀ ਇਹ ਵੀ ਸਪੈਸ਼ਲ ਆ। ਆਹ ਦੇਖੋ ਥੱਲਿਓਂ ਵੀ ਅਸੀਂ ਧੋਤਾ ਜੀ ਇਹਨੂੰ, ਅਤੇ ਇਹ ਜਿਹੜੀਆਂ ਪਾਈਪਾਂ ਪੂਪਾਂ ਜਾਂਦੀਆਂ ਉਹ ਵੀ ਸਾਰੀਆਂ ਧੋ ਕੇ ਰੱਖੀ ਦੀਆਂ ਜੀ।
ਹੂੰ।
ਸਫਾਈ ਦਾ ਖਾਸ ਧਿਆਨ ਰੱਖੀਦਾ। ਜਿਵੇਂ ਆਲੂਆਂ ਦੀ ਆਪਣੀ ਗੱਲ ਚੱਲਦੀ ਸੀ ਜੀ, ਆਹ ਦੇਖੋ ਮਲਚਿੰਗ ਕੀਤੀ ਹੋਈ ਆ, ਅਸੀਂ ਇਹਨੂੰ ਇੱਕ ਵਾਰੀ ਵੀ ਨਹੀਂ ਗੋਡਿਆ।
ਠੀਕ ਹੈ ਜੀ,
ਤੁਸੀਂ ਗਿਣ ਸਕਦੇ ਹੋ ਵੀ ਕਿੰਨੇ ਕੁ ਇਹਦੇ ਵਿੱਚ ਜ਼ਿਆਦਾ ਬਾਥੂ ਹੀ ਆ ਜੀ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਬਾਥੂ ਨੂੰ ਆਪਾਂ ਵੈਜੀਟੇਰੀਅਨ ਮੀਟ ਵੀ ਕਿਹਾ ਜਾਂਦਾ ਜੀ, ਇਹਦੇ ਵਿੱਚ ਇੰਨੇ ਤੱਤ ਹੁੰਦੇ।
ਇੱਕ ਨਾ ਮਨਦੀਪ ਬਾਈ ਜੀ ਕਹਿਣੀ ਗੱਲ ਕਰਨੀ ਚਾਹਾਂਗੇ, ਜਿਵੇਂ ਹੁਣ ਆਲੂ ਬੀਜੇ ਹੋਏ ਸੀ, ਅਸੀਂ ਤਾਂ ਦੇਖਿਆ ਵੀ ਉੱਥੇ ਆਲੂਆਂ ਦੇ ਵਿੱਚ ਤਾਂ ਬਹੁਤ ਘਾਹ ਫੂਸ ਜਿਹਾ ਵਾ, ਉਹਨੂੰ ਵਢਾਇਆ ਜਾਂਦਾ ਫੇਰ ਉਹਨੂੰ ਕਰਦੇ ਆ।
ਹਾਂਜੀ
ਤੁਹਾਡੇ ਤਾਂ ਇਹਦੇ ਵਿੱਚ ਲੱਗਦਾ ਹੀ ਨਹੀਂ ਕੁਛ ਇੱਦਾਂ ਜੀ, ਜਦ ਕਿ ਪਰਾਲੀ ਤੁਹਾਡੀ ਆਪਦੀ ਪਾਈ ਲੱਗਦੀ ਆ ਉਹ ਵੀ।
ਹਾਂਜੀ, ਇਹ ਦੇਖੋ ਮੈਂ ਜਿਵੇਂ ਪਰਾਲੀ, ਹਾਂਜੀ, ਅਸੀਂ ਜੀ ਇਹਦੇ ਉੱਪਰ ਕਾਫੀ ਭਾਰੀ ਮਾਤਰਾ ਦੇ ਵਿੱਚ ਪਰਾਲੀ ਦੇਤੀ ਸੀਗੀ ਜੀ।
ਹਾਂਜੀ।
ਤੁਸੀਂ ਆਲੂ ਕਿਤੇ ਇਹਦਾ ਆਪਾਂ ਕੱਢ ਕੇ ਦਿਖਾਈਏ ਤੁਹਾਨੂੰ ਤਾਂ ਐ ਚਿੱਟੇ ਰੰਗ ਦਾ ਜੀ, ਇੰਨਾ ਸਵਾਦ ਆ ਨਾ ਜੀ, ਜਾਣੀ ਤੁਸੀਂ ਗੱਲ ਛੱਡ ਦਿਓ। ਜਿਵੇਂ ਹੁਣ ਜਿਹੜੇ ਬੰਦੇ ਖੇਤੀ ਕਰਦੇ ਆ ਜੀ ਉਹਦੀ ਆਲੂਆਂ ਦੀ, ਉਹ ਤਾਂ ਤੁਹਾਨੂੰ ਦੱਸ ਸਕਦੇ ਆ ਵੀ ਪੰਜ ਪੰਜ ਗੱਟੇ ਡਾਈ ਦੇ ਪਾ ਦਿੰਦੇ ਆ ਜੀ, ਹੋਰ ਪਤਾ ਨਹੀਂ ਕੀ ਕੁਛ ਪਾਉਂਦੇ ਆ ਜੀ।
ਠੀਕ ਹੈ।
ਅਸੀਂ ਇਹਦੇ ਉੱਪਰ ਕੋਈ ਸਪਰੇਅ ਨਹੀਂ ਕੀਤੀ, ਕੋਈ ਇਹਦੇ ਉੱਪਰ ਅਸੀਂ ਦੂਜਾ ਰਿਓ ਨਹੀਂ ਪਾਇਆ, ਡਾਈ ਜਾਂ ਯੂਰੀਆ। ਸਿਰਫ ਅਸੀਂ ਇਹਦੇ ਉੱਪਰ ਸਿਰਫ ਜਿਹੜੀ ਆਪਣੀ ਖੇਤ ਦੀ ਬਣਾਈ ਹੋਈ ਦੇਸੀ ਖਾਦ ਆ, ਉਹੀ ਯੂਜ਼ ਕਰਦੇ ਹਾਂ ਜੀ।
ਮਨਦੀਪ ਬਾਈ ਜੀ, ਆਖਰ ਵਿੱਚ ਮੈਂ ਗੱਲ ਕਰਨੀ ਚਾਹੂੰਗਾ, ਜਿਵੇਂ ਪਹਿਲਾਂ ਵੀ ਅਮਰੀਕਾ ਦੀ ਧਰਤੀ ਦੇ ਉੱਪਰ, ਕੈਨੇਡਾ ਦੀ ਧਰਤੀ ਦੇ ਉੱਪਰ, ਜਿਵੇਂ ਵੱਖ-ਵੱਖ ਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਵੀਰ ਗਏ ਹੋਏ ਨੇ, ਸਖਤ ਮਿਹਨਤਾਂ ਕਰਕੇ ਆਪਣਾ ਨਾਂ ਬਣਾਇਆ ਹੋਇਆ ਉਹਨਾਂ ਨੇ।
ਹਾਂਜੀ।
ਉਹ ਕਈ ਬੰਦੇ ਦੇ ਸਾਡੇ ਸੰਪਰਕ ਵਿੱਚ ਆਏ ਨੇ, ਉਹ ਵੀ ਜਲਦ ਆਪਦੇ punjab ਦੀ ਧਰਤੀ ਤੱਕ ਆਪਣੇ ਬਿਜ਼ਨਸ ਖੇਤੀ ਨਾਲ ਜੋੜਨ ਜਾ ਰਹੇ ਨੇ।
ਹਾਂਜੀ। ਹਾਂਜੀ।
ਤਾਂ ਉਹਨਾਂ ਲਈ ਵੀ, ਤਾਂ ਹੋਰ ਜਿਹੜੇ punjab ਦੇ ਨੌਜਵਾਨ ਉਹਨਾਂ ਨੂੰ ਵੀ ਆਖਰ ਵਿੱਚ ਕੀ ਸੰਦੇਸ਼ ਦਵੋਗੇ ਖੇਤੀ ਦੇ ਕਿੱਤੇ ਨਾਲ ਜੁੜਨ ਲਈ ਜੀ?
ਦੇਖੋ ਜੀ, ਬਾਬੇ ਨਾਨਕ ਨੇ ਇਹ ਗੱਲ ਕਹੀ ਸੀ, ਉੱਤਮ ਖੇਤੀ ਮੱਧ ਵਪਾਰ ਨਖਿੱਧ ਚਾਕਰੀ।
ਹਾਂਜੀ।
ਜਾਣੀ ਅਸੀਂ ਤਾਂ ਜੀ ਹੁਣ ਉੱਥੇ ਚਾਕਰੀ ਕਰਦੇ ਆਏ ਹਾਂ, ਸਿੱਧੀ ਗੱਲ ਐ, ਐਵੇਂ ਝੂਠ ਜਿਵੇਂ ਮਰਜ਼ੀ ਮਾਰੀ ਚੱਲੀਏ ਜੀ।
ਰਾਜਿਆਂ ਦੇ ਪੁੱਤ ਉੱਥੇ ਜਾ ਕੇ ਮਜ਼ਦੂਰੀ ਕਰਦੇ ਸੀ,
ਹਾਂਜੀ, ਮਜ਼ਦੂਰੀ ਕਰਦੇ ਆ ਜੀ। ਇੱਥੇ ਆਪਾਂ ਮੈਂ ਕਹਿੰਦਾ ਚਾਹੇ ਥੋੜ੍ਹਾ ਕਰ ਲਈਏ ਜੀ, ਬੰਦੇ ਦੀਆਂ ਜੇ ਤਾਂ ਖੁਆਇਸ਼ਾਂ ਦੇਖੀਏ, ਖੁਆਇਸ਼ਾਂ ਤਾਂ ਬੰਦੇ ਦੀਆਂ ਮਰਦੇ ਦਮ ਤੱਕ ਨਹੀਂ ਮਰਦੀਆਂ ਜੀ। ਜੇ ਬੰਦੇ ਨੇ ਥੋੜ੍ਹਾ ਜਿਹਾ ਆਪਦਾ ਸੰਜਮ 'ਚ ਆ ਕੇ ਬੰਦਾ simple living and high thinking 'ਚ ਆ ਜਾਵੇ ਤਾਂ ਮੈਂ ਕਹਿੰਦਾ ਉਹਦੇ ਵਰਗੀ ਰੀਸ ਨਹੀਂ ਹੁੰਦੀ। ਲੋਕ ਦਿਖਾਵੇ 'ਚ ਨਹੀਂ ਆਪਾਂ ਨੂੰ ਪੈਣਾ ਚਾਹੀਦਾ ਜੀ। ਥੋੜ੍ਹਾ ਕਰ ਲਓ, ਵਧੀਆ ਕਰੋ, ਆਪਦਾ ਵਧੀਆ ਖਾਓ।
ਸਾਦਾ ਸਿੰਪਲ ਰਹਿ ਕੇ ਨੇ।
ਹਾਂਜੀ, ਸਿੰਪਲ ਰਹੋ ਜੀ।
ਬਹੁਤ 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 ਧੰਨਵਾਦ ਬਾਈ ਜੀ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਲਈ, ਬਹੁਤ ਧੰਨਵਾਦ।
ਹਾਂਜੀ, ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਵੀ ਜੀ।
ਸੋ ਇਹ ਸਨ ਮਨਦੀਪ ਸਿੰਘ ਜੀ halwara, ਜਿਨ੍ਹਾਂ ਨੇ ਸਾਨੂੰ ਫਸਲਾਂ ਬਾਰੇ ਜਾਣਕਾਰੀ ਦਿੱਤੀ ਤੇ ਫਲਾਂ ਵਾਲੇ ਬੂਟਿਆਂ ਬਾਰੇ ਜਾਣਕਾਰੀ ਦਿੱਤੀ ਤੇ ਆਪਣੇ ਘਲਾੜੇ ਤੇ ਗੁੜ ਵੀ ਤਿਆਰ ਕਰਦੇ ਨੇ। ਤਾਂ ਅਸੀਂ ਖੁਦ ਜਿੰਨਾ ਵੀ ਨਾਲ ਬਾਈ ਜੀ ਦੇ ਸਾਨੂੰ ਪੂਰਾ ਦਿਖਾਇਆ, ਸਫਾਈ ਦਾ ਜੇ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ। ਤਾਂ punjab ਦੀ ਜਵਾਨੀ ਆ ਜਿਹੜੀ ਕਹਿੰਦੀ ਆ punjab ਦੀ ਧਰਤੀ ਤੇ ਕਿੱਤਾ ਨਹੀਂ, ਕੰਮ ਨਹੀਂ ਹੈਗਾ, ਜ਼ਰੂਰ ਬਾਈ ਮਨਦੀਪ ਵਾਂਗ ਸਖਤ ਮਿਹਨਤ ਕਰਕੇ ਜ਼ਰੂਰ ਤਜਰਬਾ ਲੈ ਕੇ ਖੇਤੀ ਦੇ ਨਾਲ ਜੁੜੋ। ਤੇ ਬਾਈ ਜੀ ਦਾ ਵੀ ਇਸ ਜਗ੍ਹਾ ਦੇ ਉੱਤੇ ਨੇ, ਜਦੋਂ ਵੀ ਤੁਹਾਨੂੰ ਕਿਤੇ ਖੇਤੀ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਆ, ਮਨਦੀਪ ਵੀਰ ਤੁਹਾਡੇ ਨਾਲ ਨੇ, halwara ਵੀਰ, ਜਦੋਂ ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਇੱਥੇ ਹੀ ਆਪਣੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।